ਇਹ ਪੋਲੀਟੀਕਲ ਮਰਡਰ ਹੈ, ਸਰਕਾਰਾਂ ਦਾ ਕੀਤਾ ਹੋਇਆ ਕਤਲ ਹੈ। ਇਹਦੇ ਚ ਉਸ ਪੱਧਰ ਦੀ ਨਾ ਆਪਾਂ ਨੂੰ ਨਿਆਂ ਅੱਜ ਮਿਲੇ ਨਾ ਕੱਲ੍ਹ ਮਿਲੇ, ਪਰ ਜਿਹੜੇ ਮਾਸਟਰਮਾਈਂਡ ਨੇ ਇਹ ਕਤਲ ਕਰਵਾਇਆ ਕਿਉਂ ਗਿਆ, ਉਹ ਹਜੇ ਤੱਕ ਕਿਤੇ ਸਾਹਮਣੇ ਨਹੀਂ। ਜਿੰਨਾ ਚਿਰ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਸਾਨੂੰ ਨਹੀਂ ਲੱਗਦਾ ਕਿਸੇ ਤਣ ਪੱਤਣ ਲੱਗੂਗਾ।
ਕਾਂਗਰਸ ਦੀ ਅਗਰ ਉੱਪਰ ਆਂਦੀ ਹੈ ਸਰਕਾਰ, ਫਿਰ ਲੱਗਦਾ?
ਬਿਲਕੁਲ, ਅਸੀਂ ਪਤਾ ਵੀ ਜਿਸ ਬੰਦੇ ਤੇ ਪੰਜਾਬ 'ਚ 175 ਮੁਕੱਦਮੇ ਨੇ, ਉਹਨੂੰ ਲਿਜਾ ਕੇ ਗੁਜਰਾਤ 'ਚ 268 ਲਾ ਕੇ ਬਹਾ ਲਿਆ, ਪੇਸ਼ੀ ਤੇ ਉਹਨੂੰ ਪੇਸ਼ ਨਹੀਂ ਹੋਣ ਦਿੱਤਾ ਜਾ ਰਿਹਾ। ਇਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਤੇ ਬੀਜੇਪੀ ਦਾ ਵੀ ਸੇਮ ਰੋਲ ਹੈ, ਭਗਵੰਤ ਮਾਨ ਦਾ ਵੀ ਸੇਮ। ਕੱਖ ਵੀ ਨਹੀਂ ਹੈਗਾ ਵੀ ਉਹ ਜੇਲ੍ਹ ਹੈ ਉਹਨਾਂ ਵਾਸਤੇ। ਇਹਨਾਂ ਦੇ ਵਹਾਏ ਹੋਏ ਲੋਕ ਨੇ, ਜਿਹਨੂੰ ਮਰਵਾਉਣਾ ਮਰਵਾਉਂਦੇ ਨੇ, ਜਿਹਨੂੰ ਡਰਾਉਣਾ ਡਰਾਉਂਦੇ ਨੇ ਨਾ। ਕੋਈ ਗੈਂਗਸਟਰਵਾਦ ਨਹੀਂ, that is registered ਔਰ ਸਰਕਾਰੀ ਗੈਂਗਸਟਰਵਾਦ ਹੈ। ਸਟੇਟ ਦਾ ਮੁੱਖ ਮੰਤਰੀ ਹੈ ਉਹ, ਉਹਦੇ ਇਹ ਲਫ਼ਜ਼ ਨੇ ਸਾਡੇ ਪਰਿਵਾਰ ਪ੍ਰਤੀ ਵੀ ਇਹਨਾਂ ਨੂੰ ਮੈਂ ਮੱਥੇ ਨਹੀਂ ਲਾਉਣਾ ਚਾਹੁੰਦਾ। ਫਿਰ ਉਹ ਤੋਂ ਨਿਆਂ ਦੀ ਕੀ ਆਸ ਕਰਾਂਗੇ ਅਸੀਂ?
ਸਿੱਧੂ Musse Wale ਨੂੰ ਦੁਨੀਆ 'ਚੋਂ ਗਏ ਹੋਏ ਕਾਫੀ ਸਾਲ ਹੋ ਗਏ, ਜਿਸ ਨੂੰ ਲੈ ਕੇ ਇਨਸਾਫ ਲਗਾਤਾਰ ਉਹਨਾਂ ਦੇ ਫੈਨਸ ਮੰਗ ਰਹੇ ਨੇ। ਦੂਜੇ ਪਾਸੇ ਪਰਿਵਾਰ ਵੀ ਲਗਾਤਾਰ ਕੋਰਟਾਂ ਦੇ ਚੱਕਰ ਕੱਟ ਰਿਹਾ ਹੈ, ਪਰ ਅਜੇ ਤੱਕ ਕਾਫੀ ਕੁਝ ਬਾਕੀ ਹੈ, ਗਵਾਹੀਆਂ ਹੋਣੀਆਂ ਬਾਕੀ ਨੇ। ਤਾਂ ਇਸ ਨੂੰ ਲੈ ਕੇ Musse Wale ਦੇ ਪਿਤਾ ਤਾਂ ਘਰ ਦੇ ਵਿੱਚ ਕਿਸੇ ਜ਼ਰੂਰੀ ਕੰਮ ਕਾਰਨ ਬਿਜੀ ਸੀ, ਤਾਂ ਉਹਨਾਂ ਦੇ ਤਾਏ ਸਾਡੇ ਨਾਲ ਨੇ। ਤਾਂ ਬਾਪੂ ਜੀ, ਜਿਸ ਤਰੀਕੇ ਨਾਲ Musse Wale ਦੇ ਫੈਨ ਬਹੁਤ ਰੋਜ਼ਾਨਾ ਆਉਂਦੇ ਨੇ, ਮੇਲੇ ਭਰਦੇ ਨੇ ਇਸ ਜਗ੍ਹਾ ਉੱਤੇ, ਤਾਂ ਕਿੰਨੇ ਕੁ ਭਾਵੁਕ ਹੁੰਦਾ ਮਨ ਦੇ ਵਿੱਚ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਮੇਰੇ ਜਾਣ ਤੋਂ ਬਾਅਦ ਇੱਥੇ ਮੇਲੇ ਭਰਨਗੇ?
ਬਿਲਕੁਲ, ਮਨ ਤਾਂ 24 ਘੰਟੇ ਹੀ ਭਾਵੁਕ ਰਹਿੰਦਾ ਹੈ। ਹਾਂ, ਇਹ ਤਾਂ ਗੱਲ ਹੀ ਨਹੀਂ ਹੈ। ਤੇ ਬਾਕੀ ਅਸਲ ਵਿੱਚ ਇਹ ਪੋਲੀਟੀਕਲ ਮਰਡਰ ਹੈ, ਸਰਕਾਰਾਂ ਦਾ ਕੀਤਾ ਹੋਇਆ ਕਤਲ ਹੈ। ਇਹਦੇ ਚ ਉਸ ਪੱਧਰ ਦੀ ਨਾ ਆਪਾਂ ਨੂੰ ਨਿਆਂ ਅੱਜ ਮਿਲੇ ਨਾ ਕੱਲ੍ਹ ਮਿਲੇ।
ਤਾਂ ਹੁਣ ਦੱਸਿਆ ਗਵਾਹੀਆਂ ਵੀ ਹੋਣੀਆਂ ਸੀ, ਜਿਹੜੇ
ਗਵਾਹੀਆਂ ਤਾਂ ਉਹਨਾਂ ਦੀਆਂ ਲੋਕਾਂ ਦੀਆਂ ਹੋਣੀਆਂ ਨੇ ਨਾ, ਜਿਨ੍ਹਾਂ ਨੇ ਸਿਰਫ ਇਸ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦਾ ਫਿਜ਼ੀਕਲ ਟੱਚ ਹੈਗਾ। ਪਰ ਜਿਹੜੇ ਮਾਸਟਰਮਾਈਂਡ ਨੇ ਇਹ ਕਤਲ ਕਰਵਾਇਆ ਕਿਉਂ ਗਿਆ, ਉਹ ਹਜੇ ਤੱਕ ਕਿਤੇ ਸਾਹਮਣੇ ਨਹੀਂ ਆਏ।
ਜਿਸ ਤਰੀਕੇ ਨਾਲ ਪਿਛਲੇ ਦਿਨ ਕਿਹਾ ਸੀ ਕਿ ਜੋ Musse Wale ਦੇ ਨਾਲ ਗੱਡੀ ਦੇ ਵਿੱਚ ਬੈਠੇ ਸੀ, ਉਹ ਵੀ ਨੌਜਵਾਨ ਪੇਸ਼ੀ ਤੇ ਨਹੀਂ ਪਹੁੰਚੇ, ਉਹਨਾਂ ਤੋਂ ਕੁਝ ਕਾਰਨਾਂ ਦਾ
ਨਹੀਂ, ਨਹੀਂ, ਕੋਈ ਕਾਰਨ ਨਹੀਂ। ਉਹ ਪੇਸ਼ੀ ਤੇ ਜਾਣਗੇ ਉਹ, ਕੋਈ ਦਿੱਕਤ ਨਹੀਂ ਉਹਨਾਂ ਵੱਲੋਂ।
ਕੁਝ ਬਿਮਾਰ ਠਮਾਰ ਸੀ ਪਿੱਛੇ ਕੁਝ?
ਨਹੀਂ, ਨਹੀਂ, ਉਹ ਚਲੋ ਕੇਸ ਨਾਲ ਸੰਬੰਧਿਤ 100 ਵਾਰੀ ਇੱਕ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਪਰ ਕੋਈ ਦਿੱਕਤ ਨਹੀਂ ਉਹਨਾਂ ਦੇ ਪੱਧਰ ਤੇ। ਉਹਨਾਂ ਨੇ ਗਵਾਹੀ ਦੇਣੀ ਦੇਣੀ ਹੈ। ਉਹ ਚਲੋ ਜਿਸ ਵੇਲੇ ਸਾਨੂੰ ਕੋਰਟ ਦੇ ਮੈਟਰ ਅਨੁਸਾਰ ਸੂਟ ਬੈਠੂਗੀ, ਉਸ ਵੇਲੇ ਕਰਵਾਵਾਂਗੇ।
ਅੱਛਾ, ਹੁਣ ਪਾਰਲੀਮੈਂਟ ਦੇ ਵਿੱਚ ਵੀ ਬਹੁਤ ਮੁੱਦਾ ਉੱਠਿਆ ਹੈ, ਜਿਸ ਤਰੀਕੇ ਨਾਲ ਚਰਨਜੀਤ ਚੰਨੀ ਨੇ ਮੁੱਦਾ ਚੁੱਕਿਆ ਹੈ, ਤਾਂ ਰਾਜਾ ਵੜਿੰਗ ਨੇ ਵੀ ਚੁੱਕਿਆ ਹੈ ਮੁੱਦਾ, ਤਾਂ ਲੱਗਦਾ ਕੋਈ ਇਨਸਾਫ ਕੇਂਦਰ ਵਾਲੇ ਪਾਸੇ ਤੋਂ ਵੀ ਕੋਈ ਲੱਗਦਾ ਕਿ ਜਿਸ ਤਰੀਕੇ ਨਾਲ ਸੀਬੀਆਈ ਨੂੰ ਕੇਸ ਪਹੁੰਚ ਸਕਦਾ ਜਾਂ ਕਿਸ ਤਰ੍ਹਾਂ?
ਨਹੀਂ ਲੱਗਦਾ ਸਾਨੂੰ। ਇਹ ਜੋ ਮਰਜ਼ੀ, ਚਲੋ ਇਹਨਾਂ ਦੀ ਤਾਂ ਡਿਊਟੀ ਹੈ ਖੈਰ, ਇਹਨਾਂ ਦਾ ਕਹਿਣਾ ਬਣਦਾ ਹੈ। ਪਰ ਜਿੰਨਾ ਚਿਰ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ, ਸਾਨੂੰ ਨਹੀਂ ਲੱਗਦਾ ਕਿਸੇ ਤਣ ਪੱਤਣ ਲੱਗੂਗਾ।
ਕਾਂਗਰਸ ਦੀ ਅਗਰ ਉੱਪਰ ਆਂਦੀ ਹੈ ਸਰਕਾਰ, ਫਿਰ ਲੱਗਦਾ?
ਬਿਲਕੁਲ, ਅਸੀਂ ਕਾਂਗਰਸ ਦੀ ਸਪੋਰਟ ਹੀ ਉਸ ਉਮੀਦ ਨਾਲ ਕਰਦੇ ਹਾਂ। ਜੇ ਉੱਥੋਂ ਕੋਈ ਸਾਨੂੰ ਉਮੀਦ ਲੱਗਦੀ ਹੈ ਤਾਂ ਹੀ ਸਪੋਰਟ ਕੀਤੀ ਸੀ।
ਪਰ ਹੁਣ ਭਗਵੰਤ ਮਾਨ ਦੀ ਸਰਕਾਰ ਤੇ ਕੋਈ ਵਿਸ਼ਵਾਸ ਨਹੀਂ?
ਕੋਈ ਵਿਸ਼ਵਾਸ ਨਹੀਂ, 1% ਵੀ ਵਿਸ਼ਵਾਸ ਨਹੀਂ।
ਕਦੇ ਮੁਲਾਕਾਤ
ਇਹ ਕੀਤੀ ਹੈ? ਲੋਕ, ਜਿਹੜੇ ਲੋਕ ਤੁਹਾਨੂੰ ਪਤਾ ਵੀ ਜਿਸ ਬੰਦੇ ਤੇ ਪੰਜਾਬ 'ਚ 175 ਮੁਕੱਦਮੇ ਨੇ, ਉਹਨੂੰ ਲਿਜਾ ਕੇ ਗੁਜਰਾਤ 'ਚ 268 ਲਾ ਕੇ ਬਹਾ ਲਿਆ, ਪੇਸ਼ੀ ਤੇ ਉਹਨੂੰ ਪੇਸ਼ ਨਹੀਂ ਹੋਣ ਦਿੱਤਾ ਜਾ ਰਿਹਾ। ਇਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਤੇ ਬੀਜੇਪੀ ਦਾ ਵੀ ਸੇਮ ਰੋਲ ਹੈ, ਭਗਵੰਤ ਮਾਨ ਦਾ ਵੀ ਸੇਮ ਸੇਮ ਰੋਲ ਹੈ।
ਜਿਵੇਂ ਜੇਲ੍ਹਾਂ ਦੇ ਵਿੱਚੋਂ ਬਾਰ-ਬਾਰ interview ਆਣੀਆਂ, ਤਾਂ ਇਹ ਕੀ ਸਾਬਤ ਕਰਨ ਜਾ ਰਹੇ ਨੇ, ਕਿਆ ਲੱਗਦਾ ਹੈ?
ਵੀਰ ਜੀ, ਇਕੱਲੀਆਂ interview ਨਹੀਂ ਆ ਰਿਹਾ, ਇਹਨਾਂ ਦੇ ਹੀ ਵਹਾਏ ਹੋਏ ਲੋਕ ਨੇ। ਤੁਸੀਂ ਸ਼ਾਇਦ ਉਹਨਾਂ ਦਾ ਉਹ ਜੇਲ੍ਹ ਨਹੀਂ ਹੈ, ਉਹਨਾਂ ਦੇ ਡੀਸੀਆਂ ਵਰਗੇ ਟੇਬਲ ਜੇਲ੍ਹਾਂ ਦੇ ਵਿੱਚ ਲੱਗੇ ਹੋਏ ਨੇ। ਕਾਰਡਲੈਸ ਫੋਨਾਂ ਨਾਲ ਉਹਨਾਂ ਦੇ, ਜਿਵੇਂ ਕੋਈ ਡੀਸੀ ਬੈਠਾ ਹੁੰਦਾ, ਇਦਾਂ ਜੇਲ੍ਹ 'ਚ ਬੈਠਦੇ ਨੇ ਉਹ, ਉੱਥੋਂ ਹੁਕਮ ਜਾਰੀ ਕਰਦੇ ਨੇ। ਕੱਖ ਵੀ ਨਹੀਂ ਹੈਗਾ ਵੀ ਉਹ ਜੇਲ੍ਹ ਹੈ ਉਹਨਾਂ ਵਾਸਤੇ। ਇਹਨਾਂ ਦੇ ਵਹਾਏ ਹੋਏ ਲੋਕ ਨੇ, ਜਿਹਨੂੰ ਮਰਵਾਉਣਾ ਮਰਵਾਉਂਦੇ ਨੇ, ਜਿਹਨੂੰ ਡਰਾਉਣਾ ਡਰਾਉਂਦੇ ਨੇ। ਸਮਝੇ ਨਾ? ਕੋਈ ਗੈਂਗਸਟਰਵਾਦ ਨਹੀਂ, that is registered ਔਰ ਸਰਕਾਰੀ ਗੈਂਗਸਟਰਵਾਦ ਹੈ।
ਅੱਛਾ ਜੀ।
ਹਾਂ, ਕੁਝ ਨਹੀਂ ਹੈਗਾ।
ਰੋਜ਼ਾਨਾ ਪੰਜਾਬ ਸਰਕਾਰ ਤਾਂ ਕਹਿ ਰਹੀ ਸੀ ਗੈਂਗਸਟਰਵਾਦ ਖਤਮ ਕਰ ਰਹੇ ਹਾਂ ਪੰਜਾਬ ਦੇ ਵਿੱਚ, ਰੋਜ਼ਾਨਾ ਮਾਰੇ ਵੀ ਜਾ ਰਹੇ ਨੇ, ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ।
ਕੀ ਕਹਿਣਾ ਜੀ, ਕੋਈ ਨਹੀਂ ਮਾਰਿਆ ਜਾ ਰਿਹਾ। ਕਿਹੜਾ ਮਾਰਿਆ? ਉਹ ਤਾਂ ਜਿਹੜੇ ਐਵੇਂ ਕੋਈ ਇੱਕਾ ਦੁੱਕਾ ਘਟਨਾਵਾਂ ਨੂੰ ਜਿਸ ਵੇਲੇ ਇਹਨਾਂ ਤੇ ਕੋਈ ਪ੍ਰੈਸ਼ਰ ਬਣਦਾ ਨਾ, ਉਦੋਂ ਉਹੋ ਜਿਹੀਆਂ ਐਵੇਂ ਹਵਾਈ ਖਬਰਾਂ ਬਣਾਉਣ ਵਾਸਤੇ ਗੱਲਾਂ ਕਰਦੇ ਨੇ। ਕਿਸੇ ਨੂੰ ਕੋਈ ਮਾਰਦਾ ਨਹੀਂ, ਸਾਰੇ ਇਹਨਾਂ ਦੇ ਵਹਾਏ ਹੋਏ ਲੋਕ ਨੇ।
ਅੱਛਾ, ਭਗਵੰਤ ਮਾਨ ਇੱਕ ਵਾਰ ਮੁਲਾਕਾਤ ਕਰਨ ਵਾਸਤੇ ਪਰਿਵਾਰ ਨਾਲ ਆਇਆ, ਉਸ ਤੋਂ ਬਾਅਦ ਪਰਿਵਾਰ ਕਦੇ ਗਿਆ ਮੁਲਾਕਾਤ ਕਰਨ ਵਾਸਤੇ, ਗੱਲਬਾਤ ਕਰਨ ਕਿ ਹਾਂ ਭਾਈ?
ਨਹੀਂ, ਅਸੀਂ ਬਹੁਤ ਵਾਰੀ ਗਏ ਆ, ਇੱਕ ਵਾਰੀ ਮਿਲ ਕੇ ਵੀ ਆਏ ਆ, ਹੋਰ ਵੀ ਦੋ ਚਾਰ ਵਾਰੀ ਟਰਾਈ ਕਰੀ, ਪਰ ਉਹਦਾ ਵਤੀਰਾ ਹੁਣ ਜਦੋਂ ਉਹਦਾ ਆਪਣੇ ਪ੍ਰਤੀ ਪੋਜ਼ਿਟਿਵ ਵਤੀਰਾ ਹੀ ਨਹੀਂ। ਇੱਕ ਸਟੇਟ ਦਾ ਮੁੱਖ ਮੰਤਰੀ ਹੈ ਉਹ, ਉਹਦੇ ਇਹ ਲਫ਼ਜ਼ ਨੇ ਸਾਡੇ ਪਰਿਵਾਰ ਪ੍ਰਤੀ ਵੀ ਇਹਨਾਂ ਨੂੰ ਮੈਂ ਮੱਥੇ ਨਹੀਂ ਲਾਉਣਾ ਚਾਹੁੰਦਾ, ਫਿਰ ਉਹ ਤੋਂ ਨਿਆਂ ਦੀ ਕੀ ਆਸ ਕਰਾਂਗੇ ਅਸੀਂ? ਤੇ ਅਸੀਂ ਹੁਣ ਫੈਸਲਾ ਕਰ ਰਹੇ ਵੀ ਤੇਰੇ ਮੱਥੇ ਲੱਗਣਾ ਹੀ ਨਹੀਂ ਯਾਰ।
ਹੁਣ ਤੁਸੀਂ ਹੁਣ ਮਿਲੋਗੇ
ਜੋ ਹੋਣਾ ਸੀ ਹੋ ਗਿਆ, ਅੱਗੇ ਜਿਵੇਂ ਕੁਦਰਤ ਨੂੰ ਮਨਜ਼ੂਰ ਆ ਹੋ ਜਾਊਗਾ।
ਕੋਰਟ ਤੇ ਭਰੋਸਾ ਹੈ?
ਕੋਰਟ ਤੇ ਭਰੋਸਾ ਤਾਂ ਹੈ ਜੀ। ਜਿਹੜੀਆਂ ਕੋਰਟਾਂ ਦਾ ਆਪਦਾ ਕੰਮ ਕਰਨ ਦਾ ਇੱਕ ਤਰੀਕਾ ਹੈ। ਕੋਰਟ ਨੇ ਕਿਸ ਕਿਸ ਮੈਟਰ ਤੇ ਕੰਮ ਕਰਨਾ, ਜੋ ਉਹਦੇ ਮੂਹਰੇ ਪੁਲਿਸ ਮੂਹਰੇ ਅੱਗੇ ਰੱਖ ਦੂਗੀ। ਹੁਣ ਤਾਂ ਪੁਲਿਸ ਦੀ ਤਫਤੀਸ਼ ਤੇ ਹੀ ਕੰਮ ਕਰਨਾ ਨਾ ਕੋਰਟ ਨੇ, ਉਹ ਉਹਦੇ ਅਨੁਸਾਰ ਬਣਦੀ ਸਜ਼ਾ ਦੇ ਦੂ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ। ਉਹ ਤੋਂ ਬਾਹਰ ਕੋਰਟ ਕੀ ਕਰ ਸਕਦੀ ਹੈ? ਇਹ ਪੋਲੀਟੀਕਲੀ ਨਿਆਂ ਹੋਣਾ ਹੈ, ਪੋਲੀਟੀਕਲੀ ਮਰਡਰ ਹੈ। ਜਿਸ ਵੇਲੇ ਕਿਤੇ ਸਰਕਾਰ ਦੇ ਕੋਈ ਰੱਬ ਨੇ ਸੁਣੀ ਤਾਂ ਹੱਥ ਪੈ ਗਿਆ, ਤਾਂ ਬੰਦੇ ਬਾਹਰ ਆ ਜਾਣਗੇ, ਨਹੀਂ ਇਹ ਕੁਝ ਨਹੀਂ ਹੋਣਾ ਬਾਹਰ।
ਕੁਝ ਗਾਇਕ ਵੀ ਲੱਗਦੇ ਨਾਲ?
ਹੈ?
ਗਾਇਕ ਵੀ ਨਾਲ ਲੱਗਦੇ Musse Wale ਨੂੰ ਮਰਵਾਉਣ ਵਾਸਤੇ?
ਗਾਇਕਾਂ ਦਾ ਵੀ ਅਸੀਂ ਬਹੁਤ ਕੁਝ ਇਹਨਾਂ ਨੂੰ ਨਾਂ ਦੇ ਚੁੱਕੇ ਹਾਂ, ਨਹੀਂ ਕਰਦੇ ਜੀ ਕੰਮ। ਉਸ ਪੱਧਰ ਤੇ ਵੀ ਇਹ ਕੋਈ ਕੰਮ ਨਹੀਂ ਕਰਦੇ। ਗਾਇਕਾਂ ਦਾ ਹੱਥ ਹੈ ਨਾ ਹੈ, ਚਲੋ ਜਦੋਂ ਅਸੀਂ ਕਿਸੇ ਤੇ ਸ਼ੱਕ ਹੀ ਜਤਾਤਾ, ਉਹਦੀ ਇਨਵੈਸਟੀਗੇਸ਼ਨ ਤਾਂ ਕਰਨੀ ਬਣਦੀ ਹੈ, ਉਹਦੀ ਪੜਤਾਲ ਤਾਂ ਕਰਨੀ ਬਣਦੀ ਹੈ ਉਹਨਾਂ ਤੱਥਾਂ ਦੀ ਜਿਹੜਾ ਨੂੰ ਦਿੱਤੇ ਸੀ, ਪਰ ਨਹੀਂ ਕਰਦੇ ਅਗਲੇ।
ਪਰ ਪਿਛਲੇ ਦਿਨੀ ਜਦੋਂ ਮਾਨਸਾ ਦੇ ਵਿੱਚ ਪੇਸ਼ੀ ਵਾਸਤੇ Musse Wale ਦੇ ਜਿਹੜੇ ਕਾਤਲ ਨੇ ਪੇਸ਼ੀ ਦੇ ਉੱਤੋਂ ਇੱਕ ਭਜਾ ਦਿੱਤਾ ਸੀ ਇੱਕ ਪੁਲਿਸ ਮੁਲਾਜ਼ਮ ਵੱਲੋਂ, ਸਸਪੈਂਡ ਵੀ ਕੀਤਾ ਗਿਆ ਸੀ, ਉਸ ਤੋਂ ਬਾਅਦ ਕਾਰਵਾਈ ਵੀ ਸ਼ੁਰੂ ਹੋਈ, ਫਿਰ ਬਾਹਰ, ਕਿਵੇਂ ਦੇਖਦੇ ਹੋ?
ਉਹ ਹਜੇ ਹੈ ਤਾਂ ਅੰਦਰ ਹੀ, ਉਹ ਕੁਝ ਨਹੀਂ, ਉਹਦੀ ਜ਼ਮਾਨਤ ਵੀ ਰੱਦ ਹੋ ਗਈ। ਦੇਖਣਾ ਕੀ ਹੈ ਜੀ, ਸਿਸਟਮ ਹੋ ਗਿਆ ਕਰਪਟ। ਸਮਝੇ? ਪੈਸੇ ਇਹਨਾਂ ਲੋਕਾਂ ਕੋਲੇ ਵਾਧੂ ਨੇ।
ਮੈਨੂੰ ਅੱਜ ਹੀ ਕੋਈ ਬੰਦਾ ਦੱਸ ਰਿਹਾ ਸੀ, ਕਹਿੰਦਾ ਉਹਨੂੰ ਕਿਸੇ ਨੂੰ ਲਾਰੈਂਸ ਨੇ ਪੁੱਛਿਆ ਵੀ ਤੁਸੀਂ ਵੀ ਆਹ ਹੁਣ ਕੋਈ ਤਾਜ਼ਾ ਫਿਰੌਤੀ ਆਈ ਹੈ ਮੇਰੇ ਤਾਂ, ਅਸੀਂ ਤਾਂ ਭੁੱਲ ਜਾਂਦੇ ਆ ਤਾਂ ਕਿਹੜਾ ਬੰਦਾ, ਮੈਂ ਹੁਣੇ ਘੰਟਾ ਪਹਿਲਾਂ ਹੀ ਕੋਈ ਗੱਲ ਕਰਕੇ ਗਿਆ।
ਅੱਛਾ ਜੀ।
ਕਹਿੰਦਾ ਮੈਂ 3500 ਬੰਦਾ ਰੱਖਿਆ ਹੋਇਆ, ਉਹਨੂੰ ਤਨਖਾਹ ਕਿੱਥੋਂ ਦੇਵਾਂ? ਉਹ ਵੀ ਤਾਂ ਮੈਂ ਤਿਆਰ ਵੇਖਾਂ।
ਲਾਰੈਂਸ ਕਹਿ ਰਿਹਾ? ਲਾਰੈਂਸ ਕਹਿ ਰਿਹਾ?
ਨਹੀਂ ਨਹੀਂ, ਇਹ NIA ਦੀ ਚਾਰਜ ਸ਼ੀਟ ਕਹਿ ਰਹੀ ਹੈ ਜੀ, ਉਹਦੇ ਵਿੱਚ ਇਹ ਗੱਲ ਦਰਜ ਹਾਂ ਵੀ ਉਹਨਾਂ ਨੂੰ ਮੈਂ ਪੇ ਕਰਨਾ ਤੇ ਮੈਂ ਫਿਰੌਤੀਆਂ ਲੈ ਕੇ ਕਰਨਾ, ਹੋਰ ਕਰੂੰਗਾ ਕਿੱਥੋਂ?
ਕਿ 3500 ਬੰਦਾ ਰੱਖਿਆ ਜਿਹੜੇ ਸ਼ੂਟਰ ਰੱਖੇ ਹੋਏ ਨੇ।
ਹਾਂ, ਵੀ ਜਦੋਂ ਜਿੱਥੇ ਮੁਲਕ 'ਚ ਇਹੋ ਜਿਹਾ ਮਾਹੌਲ ਹੋਵੇ, ਉੱਥੇ ਕੀ ਨਿਆਂ ਹੈ, ਕੀ ਗੱਲਾਂ ਕੁਛ।
ਅੱਛਾ, ਜਿਸ ਤਰ੍ਹਾਂ ਹੁਣ ਛੋਟਾ ਭਰਾ Musse Wale ਦਾ ਆ ਗਿਆ, ਉਹਦੇ ਵਿੱਚੋਂ ਲੱਗਦਾ ਕਿ ਉਹ ਚਿਹਰਾ ਨਜ਼ਰ ਆ ਰਿਹਾ Musse Wale ਦਾ?
ਬਿਲਕੁਲ ਆ ਰਿਹਾ। ਹਾਂ। ਤੇ ਉਹਨੂੰ ਇੱਕ ਉਮੀਦ ਦੀ ਕਿਰਨ ਆਈ ਹੈ, ਪਰਮਾਤਮਾ ਕਰੇ। ਉਹ ਤਾਂ ਉਹਦੀ ਖੇਡ ਹੈ ਵੀ ਸਮਾਂ ਹੀ ਹੈ, ਹੋਰ ਆ ਜਾਂ ਤਾਂ ਹੁਣ ਭਵਿੱਖ ਦੇ ਗਰਭ ਦੀਆਂ ਗੱਲਾਂ ਨੇ।
ਤੁਸੀਂ ਛੋਟੇ ਹੁੰਦੇ ਵੀ ਦੇਖਿਆ ਹੋਣਾ ਖੇਡਦੇ ਹੋਏ, ਤਾਂ ਉਹੀ ਮੜੰਗਾ, ਉਹੀ ਹਰਕਤਾਂ ਲੱਗ ਰਹੀਆਂ।
ਬਿਲਕੁਲ ਹੈ, ਨਹੀਂ ਲੱਗਦਾ ਤਾਂ ਹੈ ਸਾਨੂੰ ਤਾਂ, ਕਿਉਂਕਿ ਸਾਡੇ ਅੰਦਰ ਉਹ ਕੁਛ, ਸਾਨੂੰ ਤਾਂ ਉਹੀ ਲੱਗਣਾ ਵੈਸੇ ਵੀ, ਪਰ ਉਹ ਲੱਗਦਾ ਵੀ ਹੈ।
ਹਾਂਜੀ ਹਾਂਜੀ, ਉਹਦਾ ਨਾਮ ਵਗੈਰਾ ਰੱਖਣ ਦੀ ਉਹ ਸੇਮ ਰੱਖਿਆ।
ਸਭ ਕੁਝ ਸੇਮ ਹੀ ਹੈ। ਹਾਂ ਬਿਲਕੁਲ ਸਾਰਾ ਸੇਮ।
ਅੱਛਾ, ਆਸਾਂ ਲੱਗਦੀ ਹੈ ਕਿ ਉਸ ਤਰ੍ਹਾਂ ਹੀ ਹੁਣ 15-16 ਸਾਲ ਦੀ ਉਮਰ ਦੇ ਵਿੱਚ ਜਾ ਕੇ ਉਹੀ ਜਿਹੜੇ ਗੀਤ ਪੈਂਡਿੰਗ ਪਏ ਨੇ ਕਿ ਕਿਤੇ ਨਾ ਕਿਤੇ ਭਰਾ ਆਣ ਕੇ ਪੂਰਾ ਕੰਮ ਕਰੇਗਾ।
ਦੇਖੋ ਜੀ, ਇਹ ਤਾਂ ਹੁਣ ਇਹ ਤਾਂ ਜਿਵੇਂ ਕਹਿੰਦੇ ਆ ਵੀ ਕੁਦਰਤ ਵਾਲਾ ਜਾਣਦਾ ਹੈ ਉਹਨੇ ਕੀ ਚੀਜ਼ ਭੇਜੀ ਹੈ, ਪਹਿਲਾਂ ਕੀ ਭੇਜਿਆ ਸੀ, ਹੁਣ ਕੀ ਭੇਜਿਆ ਹੈ, ਉਸੇ ਦੀ ਖੇਡ ਹੈ।
ਹੂੰ ਹੂੰ
ਇਹ ਬੰਦੇ ਦੇ ਵੱਸ ਦੇ ਰੋਗ ਨਹੀਂ ਇਸ ਪੱਧਰ ਤੇ ਜਾਣਾ, ਨਾ ਕੋਈ ਮਿਹਨਤ ਨਾਲ ਏਡੀ ਛੇਤੀ ਜਾਂਦਾ ਹੁੰਦਾ।
ਹੂੰ ਬਿਲਕੁਲ।
ਇਹ ਗੋਡ ਗਿਫਟ ਸਾਰੀ ਸਿਸਟਮ ਸੀ।
ਪਰ ਲੱਗਦਾ ਇੱਕ ਹੀ ਸੀ Musse Wala, ਪਰਮਾਤਮਾ ਨੇ ਅਲੱਗ ਜੀ ਬਣਾਇਆ ਸੀ।
ਹਾਂ ਬਿਲਕੁਲ ਸੀਗਾ ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਅੱਛਾ, ਫੈਨਸ ਦੇ ਨਾਲ ਗੱਲਾਂ ਹੁੰਦੀਆਂ ਨੇ ਤਾਂ ਕਿਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਅੱਜ ਤੱਕ ਸ਼ੇਅਰ ਕੀਤੀਆਂ ਨੇ, ਕੋਈ ਜਿਹਨਾਂ ਨੂੰ ਮਿਲੇ ਨੇ ਜਾਂ ਕਿੱਥੋਂ ਕਿੱਥੋਂ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਤੁਹਾਡੇ ਕੋਲ?
ਲੋਕ ਤਾਂ ਜੀ ਕੋਈ ਕੋਨਾ ਹੀ ਨਹੀਂ ਜਿੱਥੋਂ ਨਹੀਂ ਆਉਂਦਾ। ਤਾਂ ਹੁਣ ਦੇਖੋ ਸਾਡੀ ਤੁਸੀਂ ਸਾਰੇ ਇੰਨੇ ਲੋਕ ਆਉਂਦੇ ਨੇ, ਇਹ ਕਿਹੜਾ ਵਿਚਾਰੇ ਆਪਣੇ ਰਿਸ਼ਤੇਦਾਰ ਨੇ, ਇਹ ਕਿਸੇ ਭਾਵਨਾ ਦੇ ਤਹਿਤ ਹੀ ਆਉਂਦੇ ਆ ਜਾਂ ਉਹਦੀ ਖੇਡ ਦੇ ਮੁਤਾਬਕ ਆਉਂਦੇ ਨੇ, ਹਨਾ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ।
ਨਹੀਂ ਕੋਈ ਕਿਸੇ ਦੇ ਰਿਸ਼ਤੇਦਾਰੀ 'ਚ ਮਿਲਣ ਨਹੀਂ ਜਾਂਦਾ।
ਹੂੰ ਬਿਲਕੁਲ।
ਜੇ ਤੁਸੀਂ ਸੱਚ ਗੱਲ ਪੁੱਛੋ, ਕੋਈ ਕਿਸੇ ਕੋਲ ਟਾਈਮ ਨਹੀਂ ਹੈ ਇੰਨਾ ਨਾ ਫਾਲਤੂ ਵੀ ਬੰਦਾ ਊਂ ਤੁਰਿਆ ਫਿਰੇ।
ਹੂੰ
ਇਹ ਆਉਂਦੇ ਆ, ਕੋਈ ਖੇਡ ਤਾਂ ਵਰਤੀ ਰਹੀ ਹੈ, ਹੋ ਸਕਦਾ ਆਉਣ ਵਾਲੇ ਸਮੇਂ 'ਚ ਕੋਈ ਨਵੀਂ ਵਰਤ ਜੇ, ਅਸੀਂ ਤਾਂ ਉਹਤੇ ਓਟ ਹੈ ਬਸ,
ਬਿਲਕੁਲ। ਅੱਛਾ, ਉਹਦੇ ਵੀ ਪਰਮਾਤਮਾ ਤੇ ਆਸ ਰੱਖੀ ਹੋਈ, ਕੋਈ ਆਸ ਨਹੀਂ।
ਇਹਨਾਂ ਲੋਕਾਂ ਤੇ ਕੋਈ ਓਟ। ਹਾਂ, ਇਹ ਤਾਂ ਕੀਤਾ ਹੋਇਆ ਹੀ ਇਹਨਾਂ ਦਾ, ਇਹਨਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ।
ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਸਿੱਧੂ Musse Wale ਦੇ ਤਾਇਆ ਜੀ ਸਾਡੇ ਨਾਲ ਸੀ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਹੈ। ਇਨਸਾਫ ਦੀ ਕਿਰਨ ਸਰਕਾਰਾਂ ਤੇ ਨਹੀਂ, ਹੁਣ ਕੋਰਟ ਦੇ ਉੱਤੇ ਲੱਗੀਆਂ ਹੋਈਆਂ ਨੇ। ਤਾਂ ਦੇਖਦੇ ਹਾਂ ਕਿ ਕਦੋਂ ਇਨਸਾਫ ਮਿਲਦਾ ਹੈ ਸਿੱਧੂ Musse Wale ਦੇ ਕਾਤਲਾਂ ਨੂੰ ਸਜ਼ਾ ਦੇ ਕੇ। ਤਾਂ ਪਰਿਵਾਰ ਲਗਾਤਾਰ ਸੋਚ ਰਿਹਾ ਕਿ ਕਦੋਂ ਸਰਕਾਰਾਂ ਜਿਹੜੀਆਂ ਕੇਂਦਰ ਦੇ ਵਿੱਚ ਜਿਹੜੀਆਂ ਦਾਅਵੇ ਕਰ ਰਹੀਆਂ ਨੇ, ਮੁੱਦੇ ਵੀ ਚੁੱਕੇ ਜਾਂਦੇ ਨੇ ਪਾਰਲੀਮੈਂਟ ਦੇ ਵਿੱਚ, ਪਰ ਕੋਈ ਆਸ ਦੀ ਕਿਰਨ ਨਹੀਂ ਲੱਗ ਰਹੀ ਉਸ ਪਾਸੇ ਤੋਂ। ਪਰ ਹੁਣ ਕਦੋਂ ਕੋਰਟ ਇਨਸਾਫ ਦਿੰਦੇ ਨੇ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।